ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਤੁਹਾਡੇ ਲਈ HP ਦਾ ਓਲਡ ਲੈਪਟਾਪ ਲੈ ਕੇ ਆਏ ਹਾਂ। ਕਿਸੇ ਵੀ ਸਾਡੇ ਵੀਰ ਨੇ, ਭੈਣ ਨੇ, ਕਿਸੇ ਵੀ ਬਿਜ਼ਨਸਮੈਨ ਨੇ ਖਰੀਦਣਾ ਹੋਵੇ, ਸਾਡੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਇਸ ਲੈਪਟਾਪ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਸਕ੍ਰੈਚ ਨਹੀਂ ਹੈਗਾ। ਲੈਪਟਾਪ HP company ਦਾ ਅਤੇ i5 ਹੈ, ਐਲੀਟਬੁੱਕ ਹੈ, ਠੀਕ ਹੈ ਨਾ, ਅਤੇ ਬਿਲਕੁਲ ਓਕੇ ਆ। ਸਾਡੇ ਕੋਲੇ ਆ ਕੇ ਸ਼ੋਪ ਦੇ ਉੱਤੇ ਜਦੋਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਤੁਹਾਨੂੰ ਇਹਦੇ ਨਾਲ ਚਾਰ ਗਿਫਟ ਦਿੱਤੇ ਜਾਣਗੇ, ਹੈੱਡਫੋਨ ਦਿੱਤੇ ਜਾਣਗੇ, ਠੀਕ ਹੈ ਨਾ, ਅਤੇ ਵਾਚ ਦਿੱਤੀ ਜਾਊਗੀ, ਨੈੱਕ ਬੈਂਡ ਦਿੱਤੇ ਜਾਣਗੇ। ਤੁਸੀਂ ਇਹ ਪੂਰੀ ਵੀਡੀਓ ਦੇਖਿਓ, ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਇਆ ਜਾਊਗਾ, ਠੀਕ ਹੈ ਨਾ। ਅਤੇ ਸਭ ਤੋਂ ਵਧੀਆ ਸੁਪਰ ਡੀਲ ਤੇ ਤੁਹਾਡੇ ਲਈ ਲੈ ਕੇ ਆਏ ਹਾਂ। ਔਰ ਖਰੀਦਣ ਲਈ ਸਾਡੇ ਨੰਬਰ 'ਤੇ ਸੰਪਰਕ ਕਰੋ। ਸ਼ਰਮਾ ਟੈਲੀਕਾਮ, ਪਤਾ ਹੈਗਾ ਸੰਗਰੂਰ ਰੋਡ। ਬਹੁਤ ਸੋਹਣੀ ਡੀਲ ਹੈ। ਇਹ ਵੀਡੀਓ ਅਸੀਂ ਤੁਹਾਡੇ ਲਈ ਤਾਂ ਕਰਕੇ ਬਣਾ ਰਹੇ ਹਾਂ ਕਿਉਂਕਿ ਇਹਦੇ ਨਾਲ ਅਸੀਂ ਨੇ ਚਾਰ ਗਿਫਟ ਲਾਏ ਨੇ, ਠੀਕ ਹੈ ਨਾ। ਇਹਦੇ ਲਈ ਤੁਹਾਡੇ ਲਈ ਬੋਟ ਦੇ ਹੈੱਡਫੋਨ ਲਾਏ ਨੇ, ਅਲਟਰਾ ਵਾਚ ਲਾਈ ਹੈ ਅਤੇ ਹੈੱਡਫੋਨ ਨੈੱਕ ਬੈਂਡ ਵੀ ਲਾਏ ਨੇ ਅਤੇ ਦੂਜੇ ਵੀ ਲਾਏ ਨੇ ਵੱਡੇ ਵਾਲੇ ਕੰਨਾਂ 'ਤੇ ਲਾਉਣ ਲਈ, ਜੇ ਆਪਾਂ ਆਈਲੈਟਸ ਵੀ ਕਰਦੇ ਹੋ ਤਾਂ ਉਹ ਵੀ ਲਾਏ ਨੇ। ਇਹ ਸਾਰਾ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਗਿਆ ਹੈ। ਇਸ ਟਾਈਮ ਅਸੀਂ ਤੁਹਾਨੂੰ ਇਹਦੀ ਲੁੱਕ ਦਿਖਾਈ ਗਈ ਹੈ ਲੈਪਟਾਪ ਦੀ, ਠੀਕ ਹੈ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਖਰੀਦਣ ਲਈ ਸਾਡੇ ਨੰਬਰ 'ਤੇ ਸੰਪਰਕ ਕਰੋ 8146783194, ਸ਼ਰਮਾ ਟੈਲੀਕਾਮ ਦਿੜ੍ਹਬਾ, ਠੀਕ ਹੈ ਨਾ। ਔਰ ਇਸ ਵੀਡੀਓ ਨੂੰ ਵੱਧੋ ਵੱਧ ਜਿਹੜਾ ਸ਼ੇਅਰ ਮਾਰੂਗਾ, ਪੇਜ ਨੂੰ ਫੋਲੋ ਕਰੂਗਾ, ਸਾਡੇ ਨੰਬਰ 'ਤੇ ਸੈਂਡ ਕਰੂਗਾ, ਇਹ ਚਾਰ ਗਿਫਟ ਸਿਰਫ ਉਹਦੇ ਲਈ ਨੇ, ਠੀਕ ਹੈ। ਅਤੇ ਇਹ ਸਿਰਫ ਉਹਦੇ ਲਈ ਹੀ ਇਹ ਮਤਲਬ ਕਿ ਵੀਡੀਓ ਬਣਾਈ ਜਾਂਦੀ ਹੈ ਤਾਂ ਕਿ ਵੀਡੀਓ ਦੇਖਣ ਵਾਲੇ ਲਈ ਵਧੀਆ ਆਫਰ ਰਹੇ ਅਤੇ ਧਮਾਕਾ ਆਫਰ, ਠੀਕ ਹੈ ਨਾ, ਬਹੁਤ ਵੱਡਾ ਧਮਾਕਾ ਆਫਰ ਹੈ। HP ਲੈਪਟਾਪ ਨਾਲ ਚਾਰ ਗਿਫਟ, HP ਲੈਪਟਾਪ ਨਾਲ ਚਾਰ ਗਿਫਟ ਕੋਈ ਨਹੀਂ ਦਿੰਦਾ। ਅਸੀਂ ਜੇ ਕਿਸੇ ਵੀ ਲੈਪਟਾਪ ਦੀ ਵੀਡੀਓ, ਕਿਸੇ ਦੀ ਵੀ ਵੀਡੀਓ ਬਣਾਉਂਦੇ ਹਾਂ ਤਾਂ ਉਹਦੇ ਨਾਲ ਵਧੀਆ, ਜਿਹਦੇ ਵਿੱਚ ਪਬਲਿਕ ਦਾ ਫਾਇਦਾ ਹੋਵੇ, ਉਹ ਕਰਦੇ ਹਾਂ। ਦੇਖੋ, ਮੈਕ ਦੇ ਹੈੱਡਫੋਨ ਤੁਹਾਨੂੰ ਗਿਫਟ ਕੀਤੇ ਜਾਣਗੇ।
ਐਨ ਆਵਾਜ਼, ਸਾਊਂਡ ਕੁਆਲਿਟੀ ਟੌਪ ਹੈ। ਤੁਹਾਨੂੰ ਚਾਰੇ ਗਿਫਟ ਦਿਖਾਏ ਜਾਣਗੇ ਇਸ ਟਾਈਮ, ਠੀਕ ਹੈ ਨਾ? ਇਹ ਬੋਟ ਦੇ ਓਰੀਜਨਲ ਨੇ, 6 ਮਹੀਨਿਆਂ ਦੀ ਇਹਨਾਂ ਦੀ ਗਾਰੰਟੀ ਹੈ, ਜਿੱਥੋਂ ਮਰਜ਼ੀ ਚੈੱਕ ਕਰਾ ਲਿਓ। ਇਹ ਫ੍ਰੀ ਮਿਲਣਗੇ, ਠੀਕ ਹੈ ਨਾ? ਇਹਨਾਂ ਦੀ ਵੀ 6 ਮਹੀਨਿਆਂ ਦੀ ਗਾਰੰਟੀ ਹੈ ਨੈਕ ਬੈਂਡ ਦੀ, ਔਰ ਬੈਟਰੀ ਬੈਕਅਪ ਘੱਟੋ ਘੱਟ 10 ਦਿਨਾਂ ਦਾ ਇਹਨਾਂ ਦਾ। ਇਹ ਤੁਹਾਨੂੰ ਫ੍ਰੀ ਮਿਲਣਗੇ। ਆਹ ਅਲਟਰਾ ਵਾਚ ਵੀ ਗਿਫਟ ਫ੍ਰੀ ਮਿਲੂਗੀ। ਔਰ ਕਿਸੇ ਨੇ ਵੀ ਆਪਦੀ ਪ੍ਰਮੋਸ਼ਨ ਕਰਵਾਉਣੀ ਹੋਵੇ ਔਰ ਉਹਦੇ ਵਿੱਚ ਪਬਲਿਕ ਦਾ ਫਾਇਦਾ ਹੋਣਾ ਚਾਹੀਦਾ, ਕਿਸੇ ਪਲਾਟ ਦਾ, ਜ਼ਮੀਨ ਦਾ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਕਰਵਾਉਣੀ ਹੈ, ਸਾਡੇ ਪੇਜ 'ਤੇ ਫ੍ਰੀ ਵੀਡੀਓ ਪਾਈ ਜਾਊਗੀ। ਸਾਨੂੰ WhatsApp ਬਣਾ ਕੇ ਭੇਜ ਦਿਓ, ਅਸੀਂ ਉਹਨੂੰ ਆਪ ਐਡਿਟ ਕਰਾਂਗੇ, ਤੁਹਾਡਾ ਕਨੈਕਟ ਨੰਬਰ ਪਾਵਾਂਗੇ, ਠੀਕ ਹੈ ਨਾ? ਸਾਡੇ ਕੋਲੋਂ ਕੋਈ ਰੁਪਈਆ ਨਹੀਂ ਲੈਤਾ ਜਾਊਗਾ। ਫ੍ਰੀ ਪ੍ਰਮੋਸ਼ਨ ਕਰਵਾਉਣ ਲਈ ਸ਼ਰਮਾ ਟੈਲੀਕਾਮ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਨਾ? ਅੱਜ ਦੀ ਸਿਰਫ ਡੀਲ ਲੈਪਟਾਪ ਦੇ ਉੱਪਰ ਬਣੀ ਹੋਈ ਹੈ, ਠੀਕ ਹੈ ਨਾ? ਲੈਪਟਾਪ ਨਾਲ ਤੁਹਾਨੂੰ ਚਾਰ ਗਿਫਟ ਲਾ ਕੇ ਦਿਖਾਏ ਗਏ ਨੇ ਅਤੇ ਬਹੁਤ ਸੋਹਣੀ ਡੀਲ ਹੈ, ਠੀਕ ਹੈ ਨਾ? ਲੈਪਟਾਪ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਅਤੇ ਰੇਟ ਅਸੀਂ ਤੁਹਾਨੂੰ ਡੀਲ ਦੇ ਵਿੱਚ ਦੇ ਦੇਵਾਂਗੇ, ਨਾਲ ਚਾਰ ਗਿਫਟ ਦੇਵਾਂਗੇ, ਕਿਉਂਕਿ ਜਿਹੜਾ ਇਹ ਵੀਡੀਓ ਨੂੰ ਸ਼ੇਅਰ ਮਾਰੂਗਾ, ਜਿਹਨੇ ਲੈਪਟਾਪ ਲਾਉਣਾ ਉਹ ਸ਼ੇਅਰ ਵੀ ਮਾਰੂਗਾ, ਪੇਜ ਨੂੰ ਵੀ ਫੋਲੋ ਕਰੂਗਾ ਔਰ ਲੈਪਟਾਪ ਖਰੀਦਣ ਲਈ ਸਾਡੇ ਨੰਬਰ 'ਤੇ ਸੰਪਰਕ ਵੀ ਕਰੂਗਾ। ਔਰ ਸਾਰੇ ਅਸੀਂ ਸਿਰਫ ਉਹ ਕਰਨਾ ਜਿੱਥੇ ਪਬਲਿਕ ਦਾ ਫਾਇਦਾ ਹੋ ਸਕੇ ਅਤੇ ਬਹੁਤ ਸੋਹਣੀ ਵੀਡੀਓ ਬਣਾਈ ਹੈ। Thank you, ਧੰਨਵਾਦ।